ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਆਪਾਂ ਲਾਵਾਂਗੇ ਬੱਚਿਆਂ ਦੇ ਰੰਗ ਤੇ ਰੰਗ ਆਪਾਂ ਲਾਵਾਂਗੇ ਜੱਜ ਦੇ ਪਿੰਡ। ਉਹ ਬੱਚੇ ਉੱਥੋਂ ਲੈ ਕੇ ਚੱਲਦੇ ਆ ਤੇ ਜੱਜ ਦੇ ਪਿੰਡ ਚੱਲਦੇ ਆ, ਉੱਥੇ ਜਾ ਕੇ ਰੰਗ ਲਾਵਾਂਗੇ ਘੈਂਟ ਘੈਂਟ। ਇੱਧਰ ਪਿਆ ਆਪਣਾ ਜਾਲ, ਇੱਧਰ ਰੱਖ ਲਿਆ, ਇਹਦੇ ਚ ਪਾਉਣੇ ਆ। ਕੀਰਤ ਖੋਲੀ, ਬਸ ਫਟਾਫਟ ਪਾਈ ਚੱਲੀਏ। ਜਾਣ ਦੇ, ਜਾਣ ਦੇ ਵੀ, ਆ ਵੀ ਜਾਣ ਦੇ। ਇਹਦਾ ਵੱਡਾ ਗੇਟ ਖੋਲ ਲਾ, ਛੋਟਾ ਇਹ। ਚੱਲ ਇੱਕ ਵਾਰੀ ਪਾ ਦੇ ਆਹ, ਇਹ ਤੋਂ ਬਾਅਦ ਖੋਲ ਲਈ। ਲੈ ਆ ਵੀ ਪਾ ਦੇ, ਜਾਣ ਦੇ ਫਟਾਫਟ ਅੰਦਰ ਸਾਰੇ। ਆ ਵੀ ਪਾ ਦੇ, ਪਾ ਦੇ ਵੀ ਆਖਰੀ ਦੋ। ਆ ਲੈ ਲਾਸਟ ਬੱਚਾ ਮੇਰੇ ਹੱਥ 'ਚ, ਇਹ ਵੀ ਪਾ ਦੇ। ਤਾਂ ਬਈ ਸਾਰੇ ਬੱਚੇ ਪਾ ਲਏ ਜਾਲ 'ਚ। ਆਜੋ ਫਿਰ ਲੈ ਕੇ ਚੱਲੀਏ ਜੱਜ ਦੇ ਪਿੰਡ। ਚਲੋ ਜੀ ਬੈਠੋ, ਬੈਲਾ ਆਪਣਾ ਚੱਲ। ਆ ਸੀਟ ਅੱਗੇ ਕਰ ਦਿੰਨੇ ਆ ਮਾੜੀ ਜੀ, ਕੰਮ ਸੈੱਟ ਆ। ਘੱਗਰ ਨਦੀ। ਲੋ ਬਈ ਮਿੱਤਰੋ, ਆਪਾਂ ਆ ਗਏ ਬਈ ਜੱਜ ਦੇ ਸੈਟਅਪ ਤੇ। ਤੇ ਇੱਧਰ ਬਈ ਨਵਾਂ ਸੈਟਅਪ ਤਿਆਰ ਕਰਿਆਗਾ ਤੇ ਆਹ ਛਾਤਰੀਆਂ ਨਵੀਆਂ ਲਾਈਆਂ ਨੇ, ਨਵਾਂ ਕੱਪੜਾ ਲਾਇਆ ਤੇ ਨਵੇਂ ਨੇ ਬੱਚੇ ਤੇ ਜਾਲ ਇੱਕ ਲਾਇਆ ਉੱਤੇ ਕੋਠੇ ਤੇ ਗਜਾਉਣ ਵਾਸਤੇ। ਤੇ ਬੱਚੇ ਕੁਛ ਡਰ ਰੱਖੇ ਨੇ, ਇਹ ਛੋਟੇ ਬੱਚੇ ਨੇ ਬਈ ਜਿਹੜੇ ਛਾਤਰੀ ਤੇ ਬੈਠੇ ਆ। ਇਹ ਹੁਣ ਖੁੱਡੇ 'ਚ ਵਾੜਾਂਗੇ ਤੇ ਉਦੋਂ ਬਾਅਦ ਬਈ ਆਪਾਂ ਆਹ ਕੱਢਦੇ ਆ ਆਪਣੇ ਵਾਲੇ ਹਨਾ ਬੱਚੇ ਸਾਰੇ, ਇਹਨਾਂ ਦੇ ਲਾਉਨੇ ਆ ਰੰਗ। ਕਿਰਾਂ ਆਹ ਕੰਮ ਕਰ ਦਈਏ, ਇਹਨਾਂ ਨੂੰ ਅੰਦਰ ਵਾੜ ਦਈਏ। ਦੇਖੋ ਬਈ ਬੱਚੇ ਨਵੇਂ
ਇੱਧਰ ਆੜਾ ਬੈਠ ਕੇ ਚ ਵੜਾਂਗੇ, ਡੋਲੀ ਚ ਵੜਾਂਗੇ।
ਬੈਠ ਕੇ ਚ ਵਾੜਨੇ ਆ। ਠੀਕ ਠੀਕ ਆ। ਆ ਸਾਰੇ ਨਵੇਂ ਬੱਚੇ ਨੇ ਬਈ, ਜਿਹੜੀਆਂ ਪਹਿਲਾਂ ਜੋੜੀਆਂ ਸੀਗੀਆਂ ਉਹ ਜੱਜ ਨੇ ਸਾਰੀਆਂ ਦੇਤੀਆਂ, ਆ ਨਵੀਆਂ ਜੋੜੀਆਂ ਦੇ ਬੱਚੇ ਨੇ। ਆ ਡੋਲੀ 'ਚ ਛੱਡਣੇ ਆ ਬਈ ਸਾਰੇ। ਦੇਖੋ ਬਈ
ਚੱਲ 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 ਚੱਲ।
ਗਏ ਗਏ ਗਏ, ਆ ਰਹਿ ਗਏ ਚਾਰ ਕ। ਜਮਾ ਚੀਕ ਦੇ ਬੱਚੇ ਆ ਬਈ।
ਲੈ ਕਰੀਆ ਛਤਰੀ ਲਾ।
ਲਓ ਜੀ ਬਾੜ ਤੇ ਆ ਮੁੰਡਾ ਪਿੰਡੋਂ ਹੀ ਆ। ਠੀਕ ਆ, ਇਹ ਡਬਾਉਂਦਾ ਨਾਲ ਹੈ ਕਬੂਤਰ ਹੁਣ। ਲਓ ਜੀ ਛਾਤਰੀ ਦੁਬਾਰੇ ਲਾਤੀ ਮੁੰਡੇ ਨੇ ਤੇ ਆ ਫਿਰਦੇ ਆ ਬੱਚੇ ਬਈ ਉੱਡੇ।
ਚਾਰ ਚੂਰ ਵਜੇ ਤੱਕ ਉੱਡੇ ਜਾਂਦੇ ਨੇ, ਵਧੀਆ ਉੱਡਦੇ ਆ। ਤੇ ਉੱਤੇ ਵੀ ਚੱਲ ਕੇ ਦਿਖਾਵਾਂਗੇ ਤੁਹਾਨੂੰ ਜਿਹੜਾ ਉੱਤੇ ਸੈਟਅਪ ਤਿਆਰ ਕਰਿਆ ਜਾਲ ਵਾਲਾ, ਉਹ ਵੀ ਬਹੁਤ ਵਧੀਆ ਬਣਾਇਆ ਹੈਗਾ। ਆਜੋ ਵੀ ਫਿਰ ਕਰੀਏ ਸ਼ੁਰੂ ਰੰਗ ਲਾਉਣੇ। ਪਹਿਲਾ ਬੱਚਾ ਕੱਢਦੇ ਆ ਆਪਾਂ ਬਾਹਰ। ਕੱਢ ਵੀ ਕਿਹੜਾ ਕੱਢਣਾ?
ਇਹਦੇ ਸਾਤੇ ਬਣਾ ਦਈਏ ਫਿਰ ਲਾਲ।
ਇਹਦੇ ਲਾਲ ਸਾਤੇ ਤੇ ਵਿਚਾਲੇ ਗੋਲੇ।
ਵੀ ਸਾਤੇ ਹੈ।
ਲਓ ਜੀ, ਪਹਿਲੇ ਬੱਚੇ ਦੇ ਰੰਗ ਲੱਗਣ ਜਾ ਰਿਹਾ। ਆਰਾਮ ਨਾਲ ਹੀ ਲਾਈ, ਨਹੀਂ ਫੈਲ ਜਾਣਗੇ ਬਾਲੇ।
ਨਹੀਂ ਫੈਲਣ ਨਹੀਂ ਦਿੰਦੇ।
ਕੋਈ ਨਹੀਂ, ਪੰਜ ਦਸ ਮਿੰਟ ਲੱਗ ਜਾਣਗੇ ਵੱਧ, ਕੋਈ ਚੱਕਰ ਨਹੀਂ, ਬਸ ਰੰਗ ਵਧੀਆ ਲਾਵਾਂਗੇ।
ਕਾਲੀ ਆ ਰੰਗ ਤੋਂ।
ਇਹਦੇ ਬਣਨਗੇ ਬਈ ਗੁਲਾਬੀ ਸਾਤੇ
ਹਾਂ, ਇੱਥੋਂ ਫੜ ਅੱਗੋਂ ਗਾਹਾਂ ਤੋਂ ਕੰਨੀ ਗਾਹਾਂ ਤੋਂ ਮੈਂ ਕੰਨੀ ਫੜ ਬੱਬਲਾ।
ਤੇ ਵਿਚਾਲੇ ਗੋਲੇ,
ਇੱਥੋਂ ਜਿੱਥੇ ਮੈਂ ਫੜੀ ਇੱਥੋਂ ਫੜ ਪੁੱਤ। ਖੰਭ ਖੰਭ ਖੋਲ, ਖੰਭ ਖੋਲ, ਕੰਨੀ ਫੜ ਕੇ ਐਂ ਫੜ ਕੇ ਐਂ ਖੋਲ। ਕਾਲੇ ਗੋਲੇ ਕਹਿੰਦਾ ਸੀ।
ਕਾਲੇ ਗੋਲੇ। ਦੇਖਿਓ ਵੀ ਬਹੁਤ ਸੋਹਣਾ ਲੱਗੂਗਾ। ਗੋਲਾ ਥੋੜਾ ਵੱਡਾ ਕਰ ਦਿੰਨੇ ਆ, ਉੱਡਦੇ ਦਾ ਵਧੀਆ ਦੇਖੇ।
ਚੱਕ ਪੁੱਤ ਓਏ,
ਸੈੱਟ ਆ ਕੰਮ, ਮੜੀ ਫੂਕ ਮਾਰ ਦੇ। ਇੱਧਰ ਆ ਗਿਆ ਬਈ ਆਪਣਾ ਦੂਜਾ ਬੱਚਾ। ਇਹਦੇ ਲਾਵਾਂਗੇ ਆਪਾਂ ਕਾਲੇ ਟੂਸੇ ਕਾਲੇ ਗੋਲੇ, ਬਾਹਲਾ ਬੰਬ ਲੱਗੂ ਬਈ, ਬਹੁਤ ਸੋਹਣਾ ਲੱਗੂ ਬਲੈਕ ਕਲਰ। ਇਹਦੇ ਟੂਸੇ ਵੀ ਬਲੈਕ ਤੇ ਗੋਲੇ ਵੀ ਬਲੈਕ, ਬਾਹਲੇ ਘੈਂਟ ਲੱਗਣਗੇ।
ਇੱਥੇ ਬਣਾ ਦੀ ਗੋਲੇ।
ਹਾਂ,
ਛੱਡ ਦੇ ਜਦ ਤਬਲ ਕਰ ਚਾਹ ਲਿਆ। ਬਸ ਬਸ ਬਸ।
ਫੜ ਲੈ ਜਿਹੜਾ ਮਰਜ਼ੀ ਫੜ ਲਾ, ਚੱਕ ਲਾ, ਕੱਢ ਲਾ ਬਸ।
ਉਹ ਰੰਗ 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 ਚੱਕ।
ਆ ਗਿਆ ਵੀ ਤੀਜਾ ਬੱਚਾ। ਆ ਚੱਲ ਪਿਆ ਵੀ ਤੀਜੇ ਬੱਚੇ ਦਾ ਰੰਗ। ਇਹਦੇ ਕਰਾਂਗੇ ਗੁਲਾਬੀ ਟੂਸੇ ਨਾਲ ਕਾਲੇ ਡੰਡੇ। ਬਹੁਤ ਸੋਹਣਾ ਰੰਗ ਲੱਗਦਾ ਹੈਗਾ। ਇਹ ਰੰਗ ਬਿੰਦਰ ਬਾਈ ਨੇ ਕੀਤਾ ਹੋਇਆ ਸੀਗਾ, ਬੜਾ ਘੈਂਟ ਲੱਗਦਾ ਸੀਗਾ। ਗੁਲਾਬੀ ਟੂਸੇ ਨਾਲ ਕਾਲਾ ਡੰਡਾ।
ਜਿਹੜੀ ਚੀਨੇ ਦੀ ਮੋਲ ਉੱਡੀ ਸੀ ਉਹਦੇ ਇਹੀ ਰੰਗ ਸੀਗਾ
ਅੱਛਾ,
ਲਾਲ।
ਬਾਹਲਾ ਸੋਹਣਾ ਲੱਗੂ ਬਈ ਰੰਗ। ਆਹ ਰੰਗ ਦਾ ਬਾਹਲੇ ਟਾਈਮ ਦਾ ਸੋਚਿਆ ਵੀ ਆਹੀ ਲਾਵਾਂਗੇ।
ਚੱਕ
ਨਾਲ ਵੱਜੂ ਬਈ ਕਾਲਾ ਡੰਡਾ। ਹੁਣ ਦੇਖਿਓ,
ਅੱਗੇ ਤੋਂ ਆਮ ਕਰ।
ਆਰਾਮ ਨਾਲ ਮਾਰੀ ਬਸ, ਟਕਾਈ ਨਾਲ।
ਓਏ ਓਏ ਓਏ, ਮਾਰਤਾ ਡੰਡਾ।
ਓ ਹੋ ਹੋ, ਦੇਖੋ ਬਈ ਕਿੰਨਾ ਘੈਂਟ ਲੱਗਣ ਲੱਗ ਗਿਆ ਹੁਣੀ ਤੋਂ, ਹਲੇ ਪੂਰੀ ਫਿਨਿਸ਼ਿੰਗ ਆਈ ਨਹੀਂ ਹੈਗੀ। ਹਾਂ, ਗੁਲਾਬੀ ਭਰ ਦੇ ਜਿਹੜਾ ਚਿੱਟਾ ਰਹਿ ਗਿਆ, ਕਾਲ ਜ਼ਿਆਦਾ ਕਰੀ ਇਹਨਾਂ ਨੂੰ।
ਕੁਛ ਨਹੀਂ ਖਿੱਚ ਇੱਕ ਪ- ਪੱਲਾ ਖਿੱਚ, ਮੈਨੂੰ ਐਂ ਡਰ ਆ ਮੈਂ ਕਾਲੇ ਚ ਨਾ ਫੈਲਰ ਜੇ ਐਂ।
ਹਾਂ, ਉੱਥੇ ਸਾਲੜੇ ਤੇ ਵੀ ਭਰ ਦੇ।
ਫੈਲਰ ਦਾ ਤਾਂ ਨਹੀਂ ਸੱਟਾ।
ਹਾਂ, ਸੁੱਕੇ ਤੋਂ ਬਾਅਦ ਬਹੁਤ ਸੋਹਣਾ ਲੱਗੂ ਬਈ। ਇਹਦੇ ਕਿਹੜਾ ਕਰਨਾ?
ਇਹਦੇ ਇਹਦੇ ਟੂਸਾ ਡੰਡਾ।
ਟੂਸਾ ਡੰਡਾ ਕਰ ਦੇ।
ਹਾਂ, ਹਰਾ ਟੂਸਾ, ਹਰਾ ਡੰਡਾ।
ਹਰਾ ਟੂਸਾ, ਹਰਾ ਹੀ ਡੰਡਾ। ਹੁਣ ਤੋਤੇ ਰੰਗਾ ਬਣਨ ਲੱਗਿਆ ਹਨਾ,
ਹਮ, ਚੱਕ ਤੇਰਾ ਤੋਤੇ ਰੰਗ।
ਉਹ ਪਿੱਛੇ ਹੀ ਰਹਿ ਗਈਆਂ। ਆ ਹੁਣ ਬਣੀ ਆ ਗੱਲ ਚਾਹ ਪੀ ਕੇ, ਹੁਣ ਚੱਲਦੀ ਆ ਕਲਮ। ਦੇਖੋ ਬਈ ਨਵਾਂ ਡਿਜ਼ਾਈਨ ਬਹੁਤ ਘੈਂਟ ਲੱਗੂ ਬਈ ਜਦੋਂ ਉੱਡੂਗਾ।
ਹਾਂ, ਮਾੜਾ ਜਿਹਾ।
ਤੇ ਕਰਾਂਗੇ ਵੀ ਇਹਦੇ ਇੱਕ ਪਾਸੇ,
ਹਾਂ,
ਦੋ ਪਾਸੇ ਨਹੀਂ ਕਰਦੇ ਬਈ, ਇੱਕ ਪੱਲੇ ਤੇ ਹੀ ਕਰਾਂਗੇ।
ਹੁਣ ਚੱਲੀ ਆ ਕਲਮ ਹੈ।
ਹੁਣ ਚੱਲੀ ਆ ਕਲਮ, ਕਲਮ ਚ ਜਾਨ ਪੈ ਗਈ ਹੁਣ। ਤੇ ਹੁਣ ਕਰਾਂਗੇ ਆਪਾਂ ਇੱਕ ਦੀ ਝਾਲਰ।
ਇੱਕ ਦੇ ਅਸੀਂ ਗੁਲਾਬੀ ਟੂਸਾ ਗੁਲਾਬੀ ਡੰਡਾ ਕਰਦੇ ਆ।
ਦੇਖ ਲੈ ਜਿਹੜਾ ਜਿਆਦੇ ਜਿਹੜਾ ਜਿਆਦੇ ਸੋਹਣਾ ਚੜਦਾ ਰੰਗ, ਉਹ ਉਹ ਰੰਗ ਦੇ ਕਰ ਦਿੰਨੇ ਆ।
ਹਰਾ ਚੜਦਾ ਹਰਾ ਵਧੀਆ। ਆਇਆ ਬਲਕਾਰੀ ਕੱਢ ਕਬੂਤਰ।
ਹੁਣ ਕਰਦੇ ਆਂ ਬਈ ਅਗਲੇ ਬੱਚੇ ਦੇ ਗੁਲਾਬੀ ਟੂਸੇ ਤੇ ਨਾਲ ਡੰਡੇ ਮਾਰ ਦਾਂਗੇ।
ਗੁਲਾਬੀ ਟੂਸੇ ਦੇ
ਬੰਦ ਕਰ ਦੇ ਬਸ। ਲਓ ਜੀ, ਇਹਦੇ ਹੋਣਗੇ ਗੁਲਾਬੀ ਟੂਸੇ। ਕਲਮ ਬਾਕੀ ਹੁਣ ਵਧੀਆ ਚੱਲਦੀ ਹੈ ਪਹਿਲਾਂ ਨਾਲੋਂ, ਪਹਿਲਾਂ ਵਿੱਚ ਦੌਗੀਆਂ ਛੱਡ ਜਾਂਦੀ ਸੀ। ਟੂਸੇ ਨਾਲ ਹੀ ਗੁਲਾਬੀ ਡੰਡਾ ਚੱਲ ਚੱਲ, ਹਾਂ ਆ ਵੀ ਸਹੀ ਲੱਗੂ। ਗੁਲਾਬੀ ਟੂਸੇ ਗੁਲਾਬੀ ਡੰਡੇ ਜੇ ਇੱਕ ਪਾਸੇ ਮਾਰਾਂਗੇ। ਆ ਐਂ ਕਰਦੇ ਆ, ਦੂਜੇ ਪੱਲੇ ਤੇ ਹਰਾ ਟੂਸਾ ਹਰਾ ਡੰਡਾ।
ਐਂ ਕਰਦੇ।
ਆ ਪੱਲੇ ਤੇ ਜਿਵੇਂ ਗੁਲਾਬੀ ਟੂਸਾ ਤੇ ਗੁਲਾਬੀ ਡੰਡਾ, ਉਵੇਂ ਦੂਜੇ ਤੇ ਹਰਾ ਟੂਸਾ ਹਰਾ ਡੰਡਾ।
ਠੀਕ
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਹੈ, ਲੈ ਵੀਰੇ
ਦੇਖੋ ਬਈ ਬਹੁਤ ਵਧੀਆ ਲੱਗਦਾ। ਤੇ ਐਵੇਂ ਦੂਜੇ ਪਾਸੇ ਕਰਾਂਗੇ, ਹਰਾ ਟੂਸਾ ਹਰਾ ਡੰਡਾ।
ਆਹ ਨਾਲ ਨਾ ਲੱਗਣ ਦੀ।
ਹੱਥ ਤੇਰਾ ਫਿਰ ਦੂਜਾ ਆ ਗਿਆ।
ਕੁਛ ਨਹੀਂ ਹੁੰਦਾ, ਲਿਬੜ ਨਾ ਜਾਵੇ। ਮੈਂ ਕਿਹਾ ਬੱਚਾ
ਆ ਚੱਲ ਪਿਆ ਵੀ ਹਰਾ ਡੰਡਾ।
ਮੈਂ ਤਾਂ ਕਰ ਲੂੰ ਸੈਟਿੰਗ। ਪਿੱਛੇ ਖਿੱਚ ਲੈ ਬੱਚਾ, ਚੱਕ ਕੇ ਪਿੱਛੇ ਕਰ ਲੈ ਪਿੱਛੇ।
ਲਓ ਜੀ, ਡੰਡਾ ਹੋ ਗਿਆ, ਹੁਣ ਹੋਊ ਟੂਸਾ। ਦੇਖੋ ਬਈ, ਐਂ ਕਹਿੰਦਾ ਸੀ ਐਂ ਬਾਹਲਾ ਘੈਂਟ ਲੱਗੂਗਾ ਬਈ ਜਦੋਂ ਉੱਡੂਗਾ। ਬਸ ਸੋਹਣਾ ਲੱਗਦਾ। ਪਰਲਾ ਪੱਲਾ ਖੋਲੀ ਮਾੜਾ ਜਿਹਾ। ਦੇਖੋ ਬਈ ਕਿੰਨਾ ਘੈਂਟ ਲੱਗਦਾ ਰੰਗ, ਬਹੁਤ ਸੋਹਣਾ ਲੱਗਦਾ।
ਆ ਵਾਰੀ ਖੋਲ।
ਆ ਜਾਲ ਦੀ
ਹੱਥ ਲਾ ਕੇ ਦੇਖੀ ਚੱਕੋਗੇ ਯਾਰ। ਹੈ
ਲਓ ਜੀ, ਦੋ ਚਾਰ ਪੰਜ ਦੇ ਹੋ ਗਿਆ।
ਆ ਹਰੀ ਬਗਲ ਕਰਾਂਗੇ,
ਹਰੀ ਬਾਗਲ, ਹਾਂ ਹਰੀ ਬਾਗਲ ਤੇ ਨਾਲ
ਗੁਲਾਬੀ ਬਗਲ ਕਰ ਦਿੰਦੇ ਇੱਕ ਪਾਸੇ,
ਇੱਕ ਪਾਸੇ ਗੁਲਾਬੀ ਬਾਗਲ। ਹਾਂ, ਆਹ ਰੰਗ ਕਿਹੜਾ ਆ ਗਿਆ?
ਆਹ ਰੰਗ ਹਰੀ ਹਰਾ ਸਰਦਈ ਸਰਦਈ
ਇਹ ਹਰਾ ਹੋਰ ਨਹੀਂ ਸੀ ਪਹਿਲਾਂ, ਸਰਦਈ ਆ ਨਾ ਇਹ। ਦੇਖੋ ਬਈ ਨਵਾਂ ਰੰਗ ਸਰਦਈ। ਆਹ ਰੰਗ ਤਾਂ ਆਪਾਂ ਪਹਿਲੀ ਵਾਰ ਕਰਿਆ ਬੱਚੇ ਦੇ।
ਕਿ ਦੋਹੇ ਬਗਲ ਐਵੇਂ ਇਹ ਕਰਦੀ
ਨਾ ਨਾ ਦੋਨੇ ਬਗਲਾਂ ਮੈਂ ਤਾਂ ਕਹਿੰਦਾ ਫਿਰ ਇੱਕ ਨਾਲ ਦੀਆਂ ਕਰਦੇ ਦੋਨੇ ਬਗਲਾਂ, ਸਰਦਈ ਕਰਦੇ ਦੂਜੇ ਦੀ ਦੂਜੀ ਬਗਲ ਵੀ
ਲੈ ਬੋਲੋ
ਸੋਹਣਾ ਲੱਗੂਗਾ।
ਇਧਰੋਂ ਆ ਫੜ, ਅੱਗੋਂ ਜੀ ਫੜਕਾਂਗੇ ਹਾਂ ਜੀ ਨਾਲ
ਦੇਖੋ ਵੀ ਦੋਨੇ ਬਗਲਾਂ।
ਮਾਰ ਫੂਕ
ਦੇਖੋ ਬਈ ਵਧੀਆ ਲੱਗਦਾ ਰੰਗ। ਇੱਧਰ ਆ ਗਿਆ ਵੀ ਅਗਲਾ ਬੱਚਾ, ਇਹਦੇ ਕਰਾਂਗੇ ਝਾਲਰਾਂ, ਹਰੀ ਝਾਲਰ ਕਰਾਂਗੇ। ਝਾਲਰ ਦੇ ਨਾਲ ਟਿੱਕਾ ਬਹੁਤ ਸੋਹਣਾ ਲੱਗੂਗਾ। ਦੇਖੋ ਵੀ ਝਾਲਰ ਹੁੰਦੀ
ਇੱਕ ਪੱਲੇ 'ਚ ਹੀ ਕਰਾਂ।
ਬਹੁਤ ਘੈਂਟ ਲੱਗੂ ਬਈ ਝਾਲਰ ਨਾਲ ਟਿੱਕਾ ਲਾ ਦਿੰਨੇ ਆ,
ਕਿਹੜੇ ਰੰਗ ਦਾ?
ਗੁਲਾਬੀ ਰੰਗ ਦਾ ਲਾ ਦਿੰਨੇ ਆ। ਇੱਕ ਝਾਲਰ ਹੋ ਜੂਗੀ, ਦੂਜੇ ਪਾਸੇ ਟਿੱਕਾ।
ਗੁਲਾਬੀ ਕਰ ਦਿੰਦੇ
ਲੋ ਵੀ ਝਾਲਰ ਦੇ ਨਾਲ ਗੁਲਾਬੀ ਟਿੱਕਾ ਲਾਤਾ,
ਕਿ ਡੰਡਾ ਖਿੱਚਣਾ।
ਟਿੱਕਾ ਮੋਟਾ ਕਰ ਦਿੰਨੇ ਆ। ਆਹ ਦਿਖਾਈ ਇਧਰੋਂ। ਦੇਖੋ ਬਈ ਜਦੋਂ ਉੱਡੂ ਬਾਹਲਾ ਘੈਂਟ ਲੱਗੂਗਾ ਬਈ, ਬਹੁਤ ਸੋਹਣਾ ਲੱਗੂ। ਕਾਲੇ ਚੀਨਿਆਂ ਦਾ ਬੱਚਾ ਬਈ, ਤੇ ਉੱਡਦਾ ਵੀ ਬਾਹਲਾ ਘੈਂਟ ਆ। ਕਾਲੀ ਇਹਦੀ ਪੂਛ ਪਹਿਲਾਂ ਹੈਗੀ ਆ, ਤਿੰਨ ਰੰਗ ਹੋ ਗਏ ਇਹਦੇ।
ਜਾਣ ਦੇ ਵੀ, ਛੱਡ ਦੇ।
ਲਿਬੜ ਨਹੀਂ ਹੈਗੀ।
ਆ ਗਿਆ ਵੀ ਅਗਲਾ ਬੱਚਾ ਕਾਲੀ ਨੋਕ ਕਾਲੀ ਦਾ ਇਹ।
ਹਾਂ, ਤੂੰ ਸਟੋਰੀ ਕਰ ਦਿੰਦੇ ਆ ਇਹਦੀ ਬਸ।
ਉਹ ਸੀ ਦੂਜਾ, ਇਹ ਦੋ ਨੇ ਕਾਲੀ ਨੋਕ ਕਾਲੀ ਦੇ। ਉਹ ਪਰਲਾ ਉਹ ਪਰਲਾ ਬਾਲਾ ਉੱਡਦਾਗਾ।
ਇੱਕੋ ਜਿਹਾ ਦੋਹੇ ਦੋਹੇ ਭਾਈ ਆ ਇਹ।
ਇਹ ਭਾਈ ਆ ਦੋਨੇ।
ਇੱਕੋ ਜਿਹਾ ਰੰਗ ਕਰਾਂਗੇ ਦੋਹੇ ਭਾਈਆਂ ਦੇ। ਟੁੱਸਾ ਟੋਰੀ ਉਹਦੇ ਕਰਾਂਗੇ, ਟੁੱਸਾ ਟੋਰੀ ਅੱਡ- ਇੱਕ ਦੇ ਗੁਲਾਬੀ ਕਰ ਦਾਂਗੇ, ਇੱਕ ਦਾ ਹਰਾ ਕਰ ਦਾਂਗੇ, ਨਹੀਂ ਨਾਲ ਨਿਸ਼ਾਨੀ ਰਹੂਗੀ ਦੋਹੇ ਭਾਈ ਆ।
ਹਾਂ,
ਸਮਝ ਗਏ?
ਟੂਸਾ ਤੇ ਟੌਰੀ।
ਹਾਂ, ਹਨਾ।
ਹਾਂ,
ਟੋਰੀ ਨਾ ਬਿੱਠ ਜੀ ਕਰਾਂਗੇ, ਟੋਰੀ ਨਹੀਂ ਕਰਦੇ।
ਬਿੱਠ ਨਾਲੋਂ ਤਾਂ ਟੌਰੀ ਸਹੀ ਲੱਗੂ ਯਾਰ, ਬਿੱਠ ਨਾਲੋਂ ਤਾਂ ਟੌਰੀ ਘੈਂਟ ਲੱਗੂ।
ਹੈਂ? ਚੱਲ ਟੋਰੀ ਕਰ ਦਿੰਦੇ ਆ।
ਹਾਂ
ਬਸ ਰਹਿੰਦੀ ਹੈ ਤਾਂ।
ਹੂੰ ਨਾ ਸਹੀ ਹੋ ਗਿਆ। ਥੱਲੇ ਮੈਨੂੰ ਲੱਗਦਾ ਹਰਾ ਰੰਗ ਹੀ ਹੈ ਥੱਲੇ। ਦੇਖੋ ਜੀ, ਟੂਸਾ ਤੇ ਟੌਰੀ ਕਰਤੀ, ਹਰਾ ਟੂਸਾ ਹਰੀ ਟੌਰੀ।
ਕੱਢ ਬੱਚਾ ਆ, ਪਿੰਜਰਾ ਖੋਲ।
ਆਹ ਬਾੜਤਾ ਬੱਚਾ ਅੰਦਰ ਤੇ ਆ ਗਿਆ ਬਈ ਲਾਸਟ ਬੱਚਾ ਕਾਲੀ ਨੋਕ ਵਾਲੀ ਦਾ। ਇਹਦੇ ਜੋ ਕੋਈ ਹੋਰ ਸੋਹਣਾ ਜਿਹਾ ਡਿਜ਼ਾਈਨ ਹੈਗਾ ਤਾਂ ਹੋਰ ਲਾ ਦੇ ਕੋਈ ਕੋਈ ਪੂਰਾ ਘੈਂਟ ਜਾਂ ਨਵਾਂ ਜਿਹਾ ਬੱਚਾ, ਬਾਲਾ ਘੈਂਟ ਉੱਡਦਾ ਇਹ। ਐਂ ਕਰਦੇ ਆ, ਆ ਟੂਸਾ ਕਰਦਾ, ਟੂਸੇ ਦੇ ਨਾਲ ਨਾ ਆਹ ਜਗ੍ਹਾ ਜਿਹੜੀ ਇੱਥੇ ਗੁਲਾਬੀ ਮਾਰ ਦਿੰਨੇ ਆ ਇੰਨੀ ਇੰਨੀ ਤੇ।
ਤਿੰਨ ਝਾਲਰ ਲੈ ਜਾਊਂਗਾ।
ਹਾਂ, ਅੱਧੀ ਝਾਲਰ ਕਰ ਦਿੰਨੇ ਆ ਖੂੰਜੇ ਚੋਂ ਲੈ ਕੇ।
ਇੰਨਾ ਕੁ ਟੂਸਾ ਕਰਕੇ ਗਾਂ ਝਾਲਰ ਕਰ ਦਿੰਦੇ ਆ, ਹਨਾ?
ਹਾਂ ਹਾਂ, ਟੂਸਾ
ਨਹੀਂ ਕਹਿਣਾ। ਇਹ ਹੁਣ ਚੱਲ।
ਬਹੁਤ ਇੰਨਾ ਕੁ ਟੂਸਾ।
ਹਾਂ,
ਚੱਲ ਥੋੜਾ ਬਾਅਦ ਚ ਕਰ ਦਾਂਗੇ ਉਹ। ਹਾਂ, ਉੱਥੋਂ ਹੀ ਚੱਕ ਲੈ ਮੈਂ ਕਹਿਣਾ ਇੱਥੋਂ।
ਇੱਥੋਂ ਇੱਥੋਂ
ਹਾਂ, ਦੇਖੋ ਬਈ ਕਿੰਨੀ ਗ੍ਰੇਸ ਆਉਂਦੀ ਹੈ ਰੰਗ ਦੀ।
ਕਿਉਂ ਘੋਲ।
ਥੱਲੇ ਦੂਜਾ ਰੰਗ ਲੱਗਦਾ ਖੰਡ,
ਹਾਂ, ਉਹਦਾ ਇਹ ਇੱਥੇ ਹੀ ਕਰਦੇ ਬਸ।
ਕਾਲਾ ਰੰਗ ਲੱਗਦਾਗਾ।
ਉਹ ਇੱਥੋਂ
ਡੱਬਾ ਪਲਟਾ ਦੇਣਾ ਇਹਦਾ।
ਕਰ ਦਿੰਦੇ ਆ।
ਦੇਖੋ ਜੀ, ਅੱਧੀ ਝਾਲਰ
ਅੱਧਾ ਟੂਸਾ, ਅੱਧਾ ਟੂਸਾ ਕਰ, ਟੂਸਾ ਸਾਰਾ।
ਅੱਧਾ ਟੂਸਾ। ਟੂਸਾ ਤਾਂ ਸਾਰਾ ਹੀ ਆ, ਟੂਸਾ ਮੋਟਾ ਕਰਦੇ ਥੋੜਾ ਜਿਹਾ, ਪਤਲਾ ਗਾ, ਵਿਚਾਲੋਂ ਜਿਹਾ ਘੱਟ ਆ। ਕਿਆ ਬਾਤ ਹੈ, ਘੈਂਟ ਲੱਗਦਾ।
ਲੈਵਲ ਕਰੀ ਤੇ ਬੋਤਲਾਂ ਢੱਕਣ ਲਾ ਪਹਿਲਾਂ।
ਤਾਂ ਮਿੱਤਰੋ ਬਈ ਸਾਰੇ ਬੱਚਿਆਂ ਦੇ ਰੰਗ ਲੱਗ ਗਏ ਤੇ ਬਹੁਤ ਘੈਂਟ ਘੈਂਟ ਰੰਗ ਲੱਗੇ ਨੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਡਾ ਕੇ ਦਿਖਾਵਾਂਗੇ ਸਾਰੇ ਬੱਚੇ, ਤੇ ਜਦੋਂ ਉੱਡਣਗੇ ਬਹੁਤ ਬਹੁਤ ਜ਼ਿਆਦਾ ਘੈਂਟ ਲੱਗਣਗੇ। ਤਾਂ ਬਾਕੀ ਤੁਸੀਂ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਆਪਣੇ ਸਾਰੇ ਬੱਚਿਆਂ ਦੇ ਡਿਜ਼ਾਈਨ। ਨਵੇਂ ਨਵੇਂ ਡਿਜ਼ਾਈਨ ਬਣਾਏ ਨੇ, ਘੈਂਟ ਤੋਂ ਘੈਂਟ ਵਧੀਆ ਲੱਗੇ ਨੇ ਡਿਜ਼ਾਈਨ ਸਾਰੇ। ਬਾਕੀ ਤੁਸੀਂ ਦੱਸਿਓ ਵੀ ਕਮੈਂਟ ਕਰਕੇ।
ਲਓ ਵੀ ਬੱਚੇ ਵਾੜਦੇ ਆ ਅੰਦਰ, ਅੱਧੇ ਤਾਂ ਆਪ ਵੜ ਗਏ ਉੱਡ ਕੇ ਤੇ ਅੱਧੇ ਹੁਣ ਵਾੜਦੇ ਆ। ਟੇਢੀ ਕਰ ਲਾ ਮਾੜੀ ਜਿਹੀ, ਐ ਤਾਂ ਇਹਨਾਂ ਨੂੰ ਆਦਤ ਪੈ ਜੂਗੀ, ਫਿਰ ਬੈਠੇ ਬੈਠੇ ਹੀ ਵਗ ਜਾਇਆ ਕਰਨਗੇ। ਦੇਖੋ ਵੀ ਮਿੱਤਰੋ ਫਿਰ ਜਾਲ, ਬਾਕੀ ਤਾਂ ਬਈ ਆ ਸਾਰਾ ਨੀਲਾ ਨੈਟ ਆ ਹਨਾ, ਬਲੂ ਨੈਟ, ਤੇ ਆਹ ਗ੍ਰੀਨ ਲਾਇਆ ਹੋਇਆ ਹੈਗਾ। ਇਹ ਗੇਟ ਆ ਹਨਾ, ਆ ਜਾਲ ਦਾ ਇਹ ਗੇਟ ਬਣਾਇਆ ਹੋਇਆ। ਦੇਖੋ ਅੰਦਰੋਂ ਬਈ ਗਿੱਟੀਆਂ ਨਾਲ ਐ ਲਾਤਾ ਜਮਾ, ਕਬੂਤਰ ਕਿਧਰੇ ਨਹੀਂ ਨਿਕਲਦਾ। ਇੱਧਰ ਵੀ ਗਿੱਟੀਆਂ ਗੁੱਟੀਆਂ ਲਾ ਕੇ ਤੈਂ ਵਧੀਆ ਬਣਾ ਰੱਖਿਆ। ਕਿੰਨੇ ਬਾਈ ਕਿੰਨੇ ਦਾ ਜੱਜ ਇਹ? ਪੰਦਰਾਂ ਬਾਈ ਪੰਦਰਾਂ ਦਾ। ਪੰਦਰਾਂ ਐਂ ਵੀ ਪੰਦਰਾਂ ਤੇ ਐਂ ਵੀ ਹੈ। ਉੱਚਾ ਦਸ ਗਿਆਰਾਂ ਫੁੱਟ ਹੋਊ, ਦਸ ਗਿਆਰਾਂ ਗਿਆਰਾਂ ਫੁੱਟ ਉੱਚਾ ਬਈ। ਦੇਖੋ ਵਧੀਆ ਬਣ ਗਿਆ, ਘੈਂਟ ਆ ਚੀਜ਼। ਤਾਂ ਇਹਦੇ ਅੰਦਰ ਛੱਡ ਦਿੰਦੇ ਆ, ਨਾਲੇ ਧੁੱਪ ਲੱਗ ਜਾਂਦੀ ਆ ਤੇ ਨਾਲੇ ਬੱਚੇ ਗਿੱਜੇ ਜਾਂਦੇ ਨੇ। ਬਾਕੀ ਫਨ ਹੋ ਗਿਆ ਸੈੱਟ ਤੇ ਆਪਾਂ ਵੀ ਚੱਲੀਏ। ਚਲੋ ਵੀ ਭਾਜੋ। ਦੇਖੋ ਵੀ ਰੰਗ, ਆਏ ਹਾਏ ਆਏ ਹਾਏ ਆਏ ਹਾਏ, ਓਹੋ ਤੂੜੀ ਠਾਤੀ। ਤਾਂ ਬਈ ਰੰਗ ਬਹੁਤ ਜ਼ਿਆਦਾ ਸੋਹਣੇ ਹੋਏ ਨੇ ਸਾਰਿਆਂ ਦੇ, ਤਾਂ ਤੁਹਾਨੂੰ ਕੱਲ ਨੂੰ ਉਡਾ ਕੇ ਦਿਖਾਵਾਂਗੇ ਬਈ, ਬਾਹਲੇ ਘੈਂਟ ਲੱਗਣਗੇ। ਆਹ ਰੰਗ ਦੇਖੋ ਬਈ, ਜਿਹੜਾ ਮੇਰਾ ਫੇਵਰੇਟ ਸੀ, ਆਹ ਬਾਹਲਾ ਘੈਂਟ ਲੱਗਦਾ ਬਈ, ਗੁਲਾਬੀ ਟੂਸਾ ਨਾਲ ਕਾਲਾ ਡੰਡਾ। ਸਾਰੇ ਰੰਗ ਬਾਹਲੇ ਘੈਂਟ ਹੋਏ ਨੇ ਬਈ, ਪੂਰੇ ਘੈਂਟ। ਆ ਬੋਲ ਚੱਕ ਚੱਕ, ਇੱਧਰ ਲਿਆ, ਹਾਂ ਲਿਆ ਇੱਧਰ, ਇੱਥੇ ਰੱਖ ਦੇ, ਉਰੇ ਰੱਖ ਦੇ, ਰੱਖ ਦੇ, ਰੱਖ ਬੈਲਾ, ਰੱਖ ਤੇ, ਹਾਂ ਬਸ ਗੁੱਡ।